ਆ ਜਾਂਦੀ ਹੈ, ਇਸੇ ਗੱਲ ਵਿੱਚ ਸ਼ਾਮਲ ਆ ਜਾਂਦੀ ਹੈ ਕਿ ਸਰਕਾਰ ਨੇ ਤਾਂ ਵਚਨ ਕੀਤਾ ਸੀ ਕਿ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਦਾ ਲੈ ਕੇ ਖਜ਼ਾਨੇ 'ਚ ਪਾਵਾਂਗੇ, ਰੇਤਾ ਬਜਰੀ ਜਿਹੜੀ ਆ ਆਮ ਆਦਮੀ ਦੀ ਪਹੁੰਚ ਤੱਕ ਕਰਾਂਗੇ। ਸੋ ਇਹਨਾਂ ਨੇ ਠੀਕ ਕਿਹਾ, ਤਾਂ ਲੋਕਾਂ ਨੇ ਇਹਨਾਂ ਦੀ ਗੱਲ ਵੀ ਮੰਨ ਲਈ, ਲੋਕਾਂ ਨੇ ਇਹਨਾਂ ਨੂੰ ਸਰਕਾਰ ਦੇ ਦਿੱਤੀ, ਸਾਨੂੰ ਬਾਹਰ ਕਰਤਾ। ਲੇਕਿਨ ਹੁਣ ਅਸੀਂ ਮੰਗ ਕਰਦੇ ਆ, ਅਸੀਂ ਇਹ ਗੱਲ ਕਹਾਂਗੇ ਇਹਨਾਂ ਨੂੰ ਵੀ ਆਪਣੀਆਂ ਉਹਨਾਂ ਗੱਲਾਂ ਤੇ ਧਿਆਨ ਕਰਕੇ, ਉਹ ਸਾਰੇ ਜਿਹੜੇ ਵਾਅਦੇ ਆ ਉਹਨਾਂ ਤੇ ਵਿਚਾਰ ਕਰਕੇ ਉਹਨਾਂ ਚੀਜ਼ਾਂ ਨੂੰ ਪੂਰਾ ਕੀਤਾ ਜਾਵੇ।
ਇੱਕ ਸੁਸਾਇਟੀ
ਜਿਹੜਾ ਸੁਸਾਇਟੀ ਨਾਲ ਟਰੱਕ ਜਿਹੜਾ ਟਕਰਾਅ ਆਪਸ 'ਚ ਚੱਲਦਾ ਹੈ, ਉਹਨੂੰ ਕਿੱਦਾਂ ਕੀ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਖਰਾਬ।
ਇੱਕ ਟਰੱਕ ਸੁਸਾਇਟੀ ਦਾ ਚੱਲ ਰਿਹਾ ਜੀ।
ਦੇਖੋ, ਟਕਰਾਅ ਤਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਰੋਜੀ ਰੋਟੀ ਦਾ ਮਸਲਾ ਸਭ ਦਾ ਹੀ ਹੈ, ਹਰੇਕ ਆਦਮੀ ਦਾ ਰੋਜੀ ਰੋਟੀ ਦਾ ਮਸਲਾ ਹੈ। ਲੇਕਿਨ ਮੈਂ ਇਸ ਗੱਲ ਦਾ ਪੱਕਾ ਉਹਨਾਂ ਦੇ ਨਾਲ ਹੈ ਜਿਹੜੇ ਉੱਪਰ ਬੈਠੇ ਆ, ਜਿਹੜੇ ਧਰਨੇ ਤੇ ਬੈਠੇ ਆ ਅੱਜ ਬਹੁਤ ਦਿਨਾਂ ਦੇ, ਮੇਰਾ ਉਹਨਾਂ ਨੂੰ ਮੁਕੰਮਲ ਸਮਰਥਨ ਹੈ।
ਦੇਣੀ
ਉਹ ਆਪਣੇ ਪੇਟ ਦੀ ਲੜਾਈ ਲੜ ਰਹੇ ਹੈ। ਇੱਕ ਪਾਸੇ ਸਾਡੇ ਹਿਮਾਚਲ ਵਾਲੇ ਦੁਸ਼ਮਣ ਨਹੀਂ ਹੈਗੇ, ਪਰ ਇਹ ਤਾਂ ਹੈਗਾ ਨਾ ਅਫਸੋਸ ਵੀ ਉਹਨਾਂ ਦਾ ਕੰਮ ਚੱਲਦਾ ਹੈ, ਸਾਡੇ ਲੋਕਾਂ ਦਾ ਕੰਮ ਬੰਦ ਹੈ। ਇਹ ਤੜਫਦੇ ਹੈ, ਕਿਸ਼ਤਾਂ ਨਹੀਂ ਜਾ ਹੁੰਦੀਆਂ, ਗੱਡੀਆਂ ਜਿਹੜੀਆਂ ਉਹ ਕੁਆੜੀਏ ਖਰੀਦ ਕੇ ਲੈ ਗਏ, ਅੱਜ ਬੜੀ ਦੇਰ ਹੋ ਗਈ ਤੜਫਦਿਆਂ ਨੂੰ। ਪਰ ਮੇਰਾ ਜਿਹੜਾ ਨਾਲ ਇੱਕ ਇਹ ਵੀ ਇੱਕ ਤਰੀਕਾ ਹੈ ਕਿ ਮੈਂ ਲਾਸ਼ਾਂ ਦੇ ਰਾਜਨੀਤੀ ਨਹੀਂ ਕਰਦਾ, ਮੈਂ ਕਿਸੇ ਦੇ ਦੁੱਖ ਦਰਦ ਤੇ ਰਾਜਨੀਤੀ ਨਹੀਂ ਕਰਦਾ, ਮੈਂ ਇੱਥੇ ਆ ਕੇ ਇਹਦਾ ਰਾਜਨੀਤੀਕਰਨ ਨਹੀਂ ਕਰਨਾ ਚਾਹੁੰਦਾ। ਲੇਕਿਨ ਮੈਂ ਆਉਣ ਵਾਲੇ ਦਿਨਾਂ 'ਚ, ਕਿਉਂਕਿ ਮੈਂ ਮੇਰੀ ਵਿਅਸਤਤਾ ਕਾਫੀ ਹੈ, ਪਾਰਟੀ ਨੇ ਵੀ ਕਾਫੀ ਕੰਮ ਦਿੱਤਾ, ਆਉਣ ਵਾਲੇ ਦਿਨਾਂ 'ਚ ਮੈਂ ਇਹਨੂੰ ਜਲਦੀ ਇਹਨਾਂ ਦੇ ਨਾਲ ਖੜ੍ਹਾ ਹੋ ਕੇ ਇਹਨਾਂ ਟਰੱਕਾਂ ਵਾਲਿਆਂ ਦੀ ਮਦਦ ਕਰਕੇ ਇਹਨੂੰ ਮਸਲੇ ਨੂੰ ਹੱਲ ਕਰਾਉਣ ਵਾਲੇ ਪਾਸੇ ਨੂੰ ਇਹਨੂੰ ਕਿਸੇ ਨਾ ਕਿਸੇ ਪਾਸੇ ਇਹਦਾ ਹੱਲ ਕਢਾਉਣ 'ਚ ਆਪਣਾ ਯੋਗਦਾਨ ਪਾਊਂਗਾ।
ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ ਜਿਹੜੀਆਂ
ਜਿਹੜਾ ਇੰਡੀਆ ਗੱਠਜੋੜ ਕਹਿ ਰਹੇ ਤੇ ਜਿਹੜੇ ਅਹ, ਕਰਨਾ ਹਾਈ ਲੈਵਲ ਤੇ ਇੰਡੀਆ ਗੱਠਜੋੜ ਕਰਨਾ, ਪਰ ਜਿਹੜਾ ਪੰਜਾਬ ਸਰਕਾਰ ਆ, ਸੀਐਮ ਕਹਿੰਦਾ ਅਸੀਂ ਤੇਰਾਂ ਦੇ ਇੱਕ ਚੌਦਵੀਂ ਸੀਟ ਉਹ ਉਹਦੇ ਇਕੱਲੇ ਲੜਨਾ, ਉਹ ਕਿਵੇਂ ਦੇਖਦੇ ਹੋ?
ਕਿੱਦਾਂ ਦੇਖਦੇ?
ਦੇਖੋ, ਇਹਦੇ ਤੇ ਮੇਰਾ ਨਹੀਂ ਬਿਆਨ ਬਣਦਾ, ਕਿਉਂਕਿ ਇਹ ਜਿਹੜਾ ਕੰਮ ਹੈ ਇਹ ਦਿੱਲੀ 'ਚ ਬੈਠੀਆਂ ਦੋਨੋਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ ਹੈ, ਉਹਨਾਂ ਦੀ ਜਿਹੜੀ ਹਾਈ ਕਮਾਂਡ ਹੈ ਜਿਹੜਾ ਇਹਨੂੰ ਕਰ ਰਹੇ ਹੈ, ਇਹ ਉਹਨਾਂ ਦਾ ਕੰਮ ਹੈ। ਇਹਦੇ ਤੇ ਕੋਈ ਗੱਲ ਕਹਿਣੀ ਜਾਂ ਕੋਈ ਟਿੱਪਣੀ ਦੇਣੀ ਮੈਂ ਨਹੀਂ ਮੁਨਾਸਬ ਸਮਝਦਾ ਕਿ ਇਹਦੇ ਤੇ ਮੈਂ ਕੁਝ ਬੋਲਾਂ। ਸੋ ਇਹ ਪਰ ਮੈਂ ਇਸ ਗੱਲ ਦਾ ਆਸਵੰਦ ਹੈ, ਮੈਨੂੰ ਆਸ ਹੈ ਕਿ ਇੰਡੀਆ ਗੱਠਜੋੜ ਹੋਏਗਾ ਔਰ ਇੰਡੀਆ ਗੱਠਜੋੜ ਦੀ ਭਾਵਨਾ ਦੇ ਨਾਲ ਇਲੈਕਸ਼ਨ ਲੜਿਆ ਜਾਏਗਾ। ਪੰਜਾਬ ਵਿੱਚ ਗੱਠਜੋੜ ਹੁੰਦਾ ਨਹੀਂ ਹੁੰਦਾ ਇਹ ਤਾਂ ਦੋਵਾਂ ਧਿਰਾਂ ਦੀ ਦਿੱਲੀ ਵਿੱਚ ਬੈਠ ਕੇ ਗੱਲ ਹੋਏਗੀ, ਪਰ ਜੇ ਪੰਜਾਬ ਵਿੱਚ ਨਹੀਂ ਵੀ ਹੋਏਗਾ ਤਾਂ ਜਿਹੜੀ ਭਾਵਨਾ ਹੈ ਸਾਰੇ ਮੁਲਕ ਦੇ ਅੰਦਰ, ਉਹ ਇੰਡੀਆ ਗੱਠਜੋੜ ਦੀ ਭਾਵਨਾ ਨਾਲ ਹੀ ਇਲੈਕਸ਼ਨ ਵਿਰੋਧੀ ਧਿਰਾਂ ਲੜਨਗੀਆਂ ਔਰ ਬੀਜੇਪੀ ਨੂੰ ਕਰਾਰੀ ਟੱਕਰ ਦੇਣਗੀਆਂ।
ਅਹ ਰਾਣਾ ਜੀ, ਜੋ ਆਪਾਂ ਗੱਲ ਕਰੀਏ ਤਾਂ ਕੁਝ ਜਿਹੜੇ ਕਾਂਗਰਸੀ ਜਿਹੜੇ ਵਰਕਰ ਕਹਿ ਲਈਏ, ਉਹ ਬੜੇ ਨਾਰਾਜ਼ ਜਿਹੜੇ ਐਮਪੀ ਸਾਹਿਬ ਤੋਂ ਨਜ਼ਰ ਆਏ ਕੱਲ੍ਹ ਜਦੋਂ ਬਲਾਚੌਰ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ ਸੀ। ਕੀ ਲੱਗਦਾ ਤੁਹਾਨੂੰ?
ਜਿਹੜੀ ਆਪਸੀ ਗੁੱਟਬਾਜ਼ੀ ਹੈ ਜੀ, ਇਹਨੂੰ ਲੈ ਕੇ?
ਦੇਖੋ, ਮੈਂ ਇਹਦੇ ਤੇ ਨਹੀਂ ਕੁਝ ਵੀ ਕਹਿਣਾ, ਕਿਉਂਕਿ ਚੰਗਾ ਨਹੀਂ ਲੱਗਦਾ। ਕਈ ਮਸਲੇ ਅੰਦਰੂਨੀ ਹੁੰਦੇ ਪਾਰਟੀਆਂ ਦੇ ਜਿਹੜੇ ਸਮੇਂ ਨਾਲ ਹੱਲ ਵੀ ਹੋ ਜਾਂਦੇ ਆ।
ਮੇਰਾ ਤਾਂ ਇਹਦੇ ਵਿੱਚ ਇੱਕੋ ਹੀ ਕਹਿਣਾ ਵੀ ਅਸੀਂ ਸਾਰੇ ਇਕੱਠੇ ਹੋ ਕੇ, ਤਕੜੇ ਹੋ ਕੇ ਆਉਣ ਵਾਲਾ ਇਲੈਕਸ਼ਨ ਲੜਾਂਗੇ। ਕੈਂਡੀਡੇਟ ਕੋਈ ਹੋਵੇ, ਜਿਹੜਾ ਵੀ ਹੋਏਗਾ, ਉਹਨੂੰ ਜਿਤਾਵਾਂਗੇ। ਇਹ ਕੁਛ ਸ਼ਰਾਰਤੀ ਅਨਸਰ ਬਣ ਜਾਂਦੇ ਆ, ਕੁਛ ਇੱਦਾਂ ਦੇ ਅਨਸਰ ਹਰ ਜਗ੍ਹਾ ਹੈ, ਦੋ ਚਾਰ ਦੋ ਚਾਰ ਦੋ ਚਾਰ ਹਰ ਹਲਕੇ ਦੇ ਵਿੱਚ ਹੁੰਦੇ ਆ, ਜਿਹੜੇ ਸਾਰੀ ਉਮਰ ਆਪਣੇ ਪਿੰਡ 'ਚ ਪੰਚ ਨਹੀਂ ਬਣ ਸਕਦੇ, ਜਿਹੜੇ ਸਾਰੀ ਉਮਰ ਸਰਪੰਚ ਨਹੀਂ ਬਣੇ, ਜਿਨ੍ਹਾਂ ਦਾ ਬਣਿਆ ਹੀ ਕੁਝ ਨਹੀਂ, ਜਿਨ੍ਹਾਂ ਦਾ ਬਣਨਾ ਵੀ ਕੁਝ ਨਹੀਂ, ਉਹ ਬੰਦੇ ਹਮੇਸ਼ਾ ਉਹ ਦੁੱਧ 'ਚ ਕਾਂਜੀ ਵਾਲੀ ਗੱਲ ਕਰਦੇ ਹੁੰਦੇ ਆ। ਪਰ ਇਹੋ ਜਿਹੀ ਕੋਈ ਗੱਲ ਨਹੀਂ, ਕੁੱਲ ਮਿਲਾ ਕੇ ਜਿਹੜੀਆਂ ਪਾਰਟੀਆਂ ਹੈ ਉਹ ਇਕੱਠੀਆਂ ਹੈ ਔਰ ਸਾਡੀ ਪਾਰਟੀ ਯੂਨਾਈਟਿਡਲੀ ਇਕੱਠੇ ਹੋ ਕੇ ਇੱਕ ਚਿਹਰਾ, ਇੱਕ ਮਾਂ ਦੇ ਪੁੱਤ ਬਣ ਕੇ ਪਾਰਲੀਮੈਂਟ ਦਾ ਇਲੈਕਸ਼ਨ ਲੜੇਗੀ।
ਰਾਣਾ ਜੀ, ਫਿਰ ਵਰਕਰਾਂ ਦੀ ਮੰਗ ਮੁਤਾਬਕ ਲੋਕਲ ਬੰਦੇ ਨੂੰ ਟਿਕਟ ਦੇਊਗੀ ਕਾਂਗਰਸ ਕਾ?
ਇਹ ਮੇਰਾ ਵਿਸ਼ਾ ਨਹੀਂ ਹੈਗਾ, ਮੇਰਾ ਇਹ ਕੰਮ ਨਹੀਂ ਹੈਗਾ। ਇਹ ਪਾਰਟੀ ਹਾਈ ਕਮਾਂਡ ਦੇਖੇਗੀ, ਪਾਰਟੀ ਹਾਈ ਕਮਾਂਡ ਨੇ ਕਿਆ ਕਰਨਾ, ਪਾਰਟੀ ਹਾਈ ਕਮਾਂਡ ਜਿਹਨੂੰ ਵੀ ਭੇਜੇਗੀ, ਕੋਈ ਹੋਵੇ।
ਅਗਰ ਤੁਹਾਨੂੰ ਟਿਕਟ ਕਰਦੇ ਕੰਮ ਪਾਰਟੀ ਕਰਦੀ ਤਾਂ?
ਦੇਖੋ, ਮੈਂ ਪਹਿਲੀ ਤਾਂ ਗੱਲ ਵੀ ਮੈਂ ਉਮੀਦਵਾਰ ਨਹੀਂ ਹੈ, ਮੈਂ ਉਮੀਦਵਾਰ ਨਹੀਂ ਹੈਗਾ, ਮੈਂ ਨਹੀਂ ਲੋਕ ਸਭਾ ਜਾਣਾ ਚਾਹੁੰਦਾ, ਕਿਉਂਕਿ ਮੈਂ ਸਟੇਟ ਪੋਲੀਟਿਕਸ ਹੁਣ ਤੱਕ ਕੀਤੀ ਹੈ ਅਤੇ ਸਟੇਟ ਪੋਲੀਟਿਕਸ ਦੇ ਵਿੱਚ ਹੀ ਰਹਿਣਾ ਚਾਹੁੰਦਾ। ਬਾਕੀ ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹੈ, ਮੈਂ ਇੱਕ ਬਹੁਤ ਛੋਟਾ ਵਰਕਰ ਹੈ, ਛੋਟਾ ਕਾਰਕੁਨ ਹੈ। ਮੈਨੂੰ ਮੇਰੀ ਪਾਰਟੀ ਜੋ ਆਦੇਸ਼ ਕਰੇ ਤਾਂ ਉਹ ਮੈਂ ਆਦੇਸ਼ ਹਮੇਸ਼ਾ ਮੰਨਿਆ ਹੈ ਅਤੇ ਹਮੇਸ਼ਾ ਮੰਨੂਗਾ। ਦੇਖੋ, ਇਕੱਲੇ ਟੀਚਰ ਸਾਹਿਬਾਨ ਦੀ ਗੱਲ ਨਹੀਂ ਹੈਗੀ, ਅਨੰਦਪੁਰ ਹਲਕੇ 'ਚ ਚਾਰੇ ਪਾਸੇ ਹਾਹਾਕਾਰ ਹੈ। ਜਿੰਨੇ ਡਿਵੈਲਪਮੈਂਟ ਦੇ ਕੰਮ ਤੇ ਉਹ ਸਾਰੇ ਰੁਕ ਗਏ। ਅੱਜ ਦੋ ਸਾਲ ਹੋ ਗਏ, ਮੈਂ ਕੀਰਤਪੁਰ ਦੀ ਉਹ ਗੱਲ ਕਰਦਾ, ਅਸੀਂ ਆ ਪੁਲ ਮਨਜ਼ੂਰ ਕੀਤਾ ਤਾਂ ਗੁਰਦੁਆਰਾ 'ਚ ਸਾਹਿਬ ਨੂੰ, ਚਰਨ ਕਮਲ ਸਾਹਿਬ ਨੂੰ, ਅਤੇ ਨਾਲ ਸ਼ਹਿਰ ਵਾਸਤੇ। ਜੇ ਇਹ ਪੁਲ ਕੰਪਲੀਟ ਹੋ ਜਾਂਦਾ ਤਾਂ ਸ਼ਹਿਰ ਦੇ ਵਪਾਰ ਨੂੰ ਬਹੁਤ ਵਾਧਾ ਹੋਣਾ, ਤਾਂ ਜਿਹੜੇ ਸ਼ਰਧਾਲੂਆਂ ਨੇ ਗੁਰਦੁਆਰਾ ਸਾਹਿਬ ਆਉਣਾ ਉਹਨਾਂ ਨੂੰ ਬੜਾ ਫਾਇਦਾ ਹੋਣਾ, ਤਾਂ ਇੱਕ ਇੱਟ ਨਹੀਂ ਲੱਗੀ। ਅੱਜ ਤੁਸੀਂ ਲਿਫਟ ਇਰੀਗੇਸ਼ਨ ਦਾ ਹਾਲ ਦੇਖ ਲਓ। ਅੱਜ ਤੁਸੀਂ ਇਹ ਦੇਖੋ ਕਿ ਬੁੱਗਾ ਸਾਹਿਬ ਤੋਂ ਜਿਹੜੀ ਹਿਮਾਚਲ ਬਾਰਡਰ ਨੂੰ ਸੜਕ ਬਣਨੀ ਸੀ, ਉਹ ਮੰਤਰੀ ਜੀ ਨੇ ਬਹੁਤ ਵੱਡੀ ਸਟੇਟਮੈਂਟ ਦਿੱਤੀ ਜਿੱਦਣ ਉਹਦਾ ਕੰਮ ਸ਼ੁਰੂ ਕਰਕੇ ਉਹਦੇ ਤੇ ਰੂੜੀ ਰਾੜੀ ਪਾਈ ਹੈ, ਲੇਕਿਨ ਅੱਜ ਇੱਕ ਸਾਲ ਹੋ ਚੱਲਿਆ, ਉਹ ਕੰਮ ਉੱਥੇ ਦਾ ਉੱਥੇ ਖੜਾ ਹੈ। ਕੋਈ ਵੀ ਕੰਮ ਮੈਨੂੰ ਦੱਸੋ ਜਿੱਥੇ ਕਿਤੇ ਚੱਲਦਾ ਹੋਵੇ। ਸੋ ਹਾਲ ਬੜਾ ਮਾੜਾ ਹੈ। ਅਸੀਂ ਚਾਹਾਂਗੇ ਕਿ ਸਰਕਾਰ ਇਹਨਾਂ ਚੀਜ਼ਾਂ ਵੱਲ ਧਿਆਨ ਦੇਵੇ, ਬਜਾਏ ਹੋਰ ਚੀਜ਼ਾਂ ਵੱਲ ਦੇ, ਵਿਕਾਸ ਦੇ ਕੰਮਾਂ ਵੱਲ ਧਿਆਨ ਦੇ ਕੇ ਵਿਕਾਸ ਦੇ ਕੰਮ ਜਿਹੜੇ ਰੁਕੇ ਹੈ ਇਹਨਾਂ ਨੂੰ ਅੱਗੇ ਤੋਰਨ। ਔਰ ਇਹ ਜਿਹੜੇ ਟੀਚਰ ਸਾਹਿਬਾਨ ਹੈ ਇਹਨਾਂ ਦੀ ਗੱਲ ਸੁਣ। ਕੰਮ ਸਾਰੇ ਨਹੀਂ ਹੋ ਜਾ ਕਰਦੇ ਹੈ, ਕੰਮ ਕਈ ਹੋ ਜਾਂਦੇ ਆ, ਕਈ ਕੰਮ ਲੇਟ ਵੀ ਹੋ ਜਾਂਦੇ ਆ, ਸਾਰੇ ਕੰਮ ਇਕੱਠੇ ਹੋ ਵੀ ਨਹੀਂ ਸਕਦੇ, ਅਸੀਂ ਇਹ ਵੀ ਕਹਿੰਦੇ ਆ, ਲੇਕਿਨ ਇਹਨਾਂ ਦੀ ਗੱਲ ਜ਼ਰੂਰ ਸੁਣਨੀ, ਇਹਨਾਂ ਨੂੰ ਬਿਠਾਲਣ, ਘੱਟੋ ਘੱਟ ਬਿਠਾਲ ਕੇ ਇਹਨਾਂ ਦੇ ਦੁੱਖ ਦਰਦ ਤੇ ਮੱਲਮ ਤਾਂ ਲਾਇਆ ਜਾਵੇ। ਇਹ ਹੈ।
ਅਗਰ ਰੇਤਾ ਬਜਰੀ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ।